ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 13 ਤਰੀਕ ਨੂੰ ਮੈਂ ਗੁਰਦਾਸਪੁਰ ਜ਼ਿਲ੍ਹੇ ਦਾ ਦੌਰਾ ਕਰ ਰਿਹਾ ਹਾਂ ਔਰ ਇੱਥੇ ਮੇਰੇ ਨਾਲ ਸਾਰੇ ਇਸ ਇਲਾਕੇ ਦੇ ਉੱਘੇ ਜਿਹੜੇ ਆੜ੍ਹਤੀਏ ਉਹ ਬੈਠੇ ਹੈ। ਤੇ ਸਾਨੂੰ ਪਤਾ ਲੱਗਿਆ ਹੈ ਕਿ ਸੈਂਟਰ ਦੀ ਸਰਕਾਰ ਗੋਦਾਮਾਂ ਦੇ ਵਿੱਚੋਂ ਝੋਨਾ ਤੇ ਕਣਕ ਨਹੀਂ ਚੱਕ ਰਹੀ, ਜਿਹਦੇ ਨਾਲ ਬਹੁਤ ਭਾਰੀ ਨੁਕਸਾਨ ਹੁਣ ਥੋੜ੍ਹੇ ਦਿਨਾਂ 'ਚ ਹੋ ਜਾਣਾ ਹੈ, ਕਿਉਂ ਕਰਕੇ ਇੱਥੇ ਝੋਨਾ ਪੱਕ ਚੱਲਿਆ ਔਰ ਝੋਨੇ ਨੇ ਮੰਡੀਆਂ ਦੇ ਵਿੱਚ ਆਉਣਾ ਤੇ ਮੰਡੀਆਂ ਦੇ ਵਿੱਚ ਜਗ੍ਹਾ ਹੈ ਨਹੀਂ ਗੀ। ਤੇ ਇਹਦੇ ਨਾਲ ਹੋਰ ਸਰਕਾਰ ਦਾ ਜਿਹੜਾ ਰਿਸ਼ਤਾ ਹੈ ਪੰਜਾਬ ਦੇ ਨਾਲ ਖਰਾਬ ਹੋਊਗਾ ਤੇ ਪੰਜਾਬ ਦੀ ਸਰਕਾਰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਮਿਹਨਤ ਨਹੀਂ ਕਰ ਰਹੀ ਕਿ ਅਸੀਂ ਇਹ ਗੋਦਾਮਾਂ ਨੂੰ ਖਾਲੀ ਕਰਾਈਏ ਕਿ ਨਵੀਂ ਫਸਲ ਆ ਰਹੀ ਹੈ। ਔਰ ਆਮ ਪਾਰਟੀ ਤਾਂ ਕਿਸਾਨਾਂ ਦੀ ਹੈ ਹੀ ਨਹੀਂ, ਨਾ ਬੀਜੇਪੀ ਹੈ, ਤੇ ਇਹਨਾਂ ਦੋਨਾਂ ਪਾਰਟੀਆਂ ਨੂੰ ਪਤਾ ਹੀ ਨਹੀਂ ਹੈ ਕਿ ਜ਼ਿਮੀਂਦਾਰਾ ਕਿਵੇਂ ਚੱਲਦਾ ਹੈ, ਕਿਵੇਂ ਹੁੰਦਾ ਹੈ, ਕਿਵੇਂ ਕਰੀਦਾ ਹੈ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਇੱਥੇ ਆਪਣੇ ਅਫਸਰ ਭੇਜਣੇ ਚਾਹੀਦੇ ਹੈ ਤੇ ਪਤਾ ਲੈਣਾ ਚਾਹੀਦਾ ਹੈ ਕਿ ਕੀ ਤਕਲੀਫ ਹੈ ਇਸ ਬਾਰਡਰ ਦੇ ਜ਼ਿਲ੍ਹੇ ਦੇ ਵਿੱਚ, ਕਿਉਂ ਕਰਕੇ ਇਹ ਬਹੁਤ ਖਾਸੀਅਤ ਹੈ ਕਿ ਗੁਰਦਾਸਪੁਰ ਜ਼ਿਲ੍ਹਾ ਇੱਕ ਪਾਕਿਸਤਾਨ ਦੇ ਨਾਲ ਲੱਗਦਾ ਹੈਗਾ ਤੇ ਇੱਥੇ ਅਸੀਂ ਕੋਈ ਗੜਬੜ ਨਹੀਂ ਚਾਹੁੰਦੇ ਜਿਹੜੀ ਕਿ ਲੋਕ ਸੱਤ ਜਾਣ ਤਾਂ ਫਿਰ ਇੱਥੇ ਸਰਕਾਰ ਦਾ ਅਸਰ ਘਟ ਜਾਵੇ। ਸੋ ਆਸ ਕਰਦੇ ਹਾਂ ਕਿ ਸਰਕਾਰ ਦੋਨੋਂ ਸੈਂਟਰ ਤੇ ਪੰਜਾਬ ਇੱਧਰਲੇ ਪਾਸੇ ਮੂੰਹ ਕਰਕੇ ਇਹਨਾਂ ਦਾ ਝੋਨਾ ਚੁਕਾਉਣਗੇ ਤੇ ਜਿਹਦੇ ਨਾਲ ਕਿਸਾਨਾਂ ਦੇ ਚੌਲ ਹੁਣ ਆਉਣੇ ਸ਼ੁਰੂ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ।